ਪੈਸੇ ਵਾਲੇ ਪੈਸੇ ਲੈ ਲੈਂਦੇ ਜੀ। ਮੇਰਾ ਪੁੱਤ ਮਾਰਤਾ ਜੀ ਗਰੀਬਾਂ ਦਾ ਜੀ। ਉਹ ਮੇਰਾ ਪੁੱਤ ਮਾਰ ਕੇ ਹਸਪਤਾਲ ਲੈ ਕੇ ਸੁੱਟਤਾ ਹੈ। ਉਹ ਪੁੱਤ ਨੇ ਮੇਰੇ ਪੁੱਤ ਮਾਰਤਾ ਹੈ ਭੰਗਨਾ ਨੇ।
ਸਰ, ਇੱਥੇ ਮੇਰੇ ਭਰਾ ਦੀ ਡੈੱਡ ਬੋਡੀ ਮੈਨੂੰ ਮਿਲੀ ਹੈ ਤੇ ਮੈਂ ਹਿਮਾਚਲ ਡਿਸਟ੍ਰਿਕਟ ਊਨੇ ਤੋਂ ਆਇਆ ਸਰ।
ਡੈੱਡ ਬੋਡੀ ਜੀ। ਥਾਣੇ ਵਾਲੇ ਪੈਸੇ ਉਹ ਨੋਟ ਲੈ ਕੇ ਸਾਨੂੰ ਡੈੱਡ ਬੋਡੀ ਦੱਸੀ ਓਏ।
ਜਨਾਬ, ਸਾਨੂੰ ਹਾਲੇ
ਫੋਨ ਆਇਆ ਕਿਸੇ ਦਾ ਫੋਨ ਆਇਆ।
ਉਹ ਮੇਰਾ ਲੋਕਾਂ ਓਏ ਹੋਰੇ ਨੇ ਮਾਰ ਕੇ ਹਸਪਤਾਲ ਲੈ ਕੇ ਸੁੱਟਤਾ। ਓਏ ਲੋਕੋ, ਅਸੀਂ ਗਰੀਬ ਬੰਦੇ ਏ, ਸਾਨੂੰ ਥਾਣੇ ਵਾਲੇ ਫੋਨ ਵੀ ਨਹੀਂ ਕੀਤਾ। ਲੋਕੋ, ਗਰੀਬ ਬੰਦੇ ਅਸੀਂ ਤਾਂ। ਉਹ ਗਰੀਬਾਂ ਦਾ ਪੁੱਤ ਮਾਰਤਾ ਏ।
ਜਿਹੜੀ ਐਕਸੀਡੈਂਟ ਹੋਇਆ, ਕੇਸ ਹੋਇਆ, ਇਹ ਕੀ ਕੀ ਚੱਕਰ ਸੀ? ਇਹ ਮੁੰਡਾ ਕਿੱਥੋਂ ਰਹਿਣਾ ਸੀਗਾ ਔਰ ਇਹ ਕਿੱਥੇ ਰਹਿੰਦਾ ਸੀ ਇਹ?
ਇਹ ਸਰ ਜੀ, ਮੈਂ ਆਇਆ ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਤੋਂ।
ਫੜਨਾ ਮੈਨੂੰ, ਫੜਨਾ।
ਕਦੀ ਕਿੱਥੇ ਕੁਆਟਰ ਲੈਂਦੇ, ਕਦੀ ਕਿੱਥੇ ਕੁਆਟਰ ਲੈਂਦੇ ਆ।
ਉਹ ਮੇਰਾ ਪੁੱਤ ਮਾਰ।
ਭਾਜੀ, ਇਹ ਜਿਹੜਾ ਤੁਹਾਡਾ ਮੁੰਡੇ ਦੀ ਜਿਹਨੇ ਦੱਸਦੇ ਹੋ ਸੀ ਡੈਥ ਹੋਈ ਆ, ਕੀ ਕੀ ਚੱਕਰ ਸੀਗਾ, ਕਿੱਦਾਂ ਹੋਇਆ, ਤੁਹਾਡਾ ਕੀ ਰਿਸ਼ਤਾ ਸੀ ਇਹਨਾਂ ਦਾ?
ਹਾਂਜੀ। ਮੇਰੇ ਨਾਲ ਮੈਂ ਸਰ, ਮੇਰਾ ਛੋਟਾ ਬ੍ਰਦਰ ਸੀ ਇਹ ਤੇ ਇਹਨੂੰ 5-7 ਸਾਲ ਹੋ ਗਏ ਇਹਨੂੰ ਵਿਆਹ ਕੀਤੇ ਨੂੰ ਜੀ, ਤੇ 7 ਸਾਲ ਮਤਲਬ ਇਹ ਵਿਦੇਸ਼ ਲਾ ਕੇ ਆਇਆ ਹੈ ਤੇ ਇਹਨੂੰ ਵਿਆਹ ਹੋਇਆ ਇਹਦਾ, ਤੇ ਮਤਲਬ ਇਹ ਫਿਰ ਇੱਥੇ ਆਪਣੇ ਸਹੁਰੇ ਦੇ ਰਹਿਣ ਲੱਗ ਪਿਆ ਤੇ ਇਹਦੀ ਜਿਹੜੀ ਸਾਡੀ ਬਹੂ ਸੀ, ਉਹ ਇਹਨੂੰ ਤੰਗ ਤੂੰ ਪਹਿਲੇ ਵੀ ਕਰਨ ਲੱਗੀ ਵੀ ਸੀ। ਤੇ ਚਲੋ ਕੋਈ ਗੱਲ ਨਹੀਂ, ਸੋਚਿਆ ਕੋਈ ਗੱਲ ਨਹੀਂ, ਮੁੰਡਾ ਚਲੋ ਆਪਾਂ ਉੱਥੇ ਰਹਿ ਲੈ ਥੋੜੇ ਦਿਨ ਤੱਕ, ਫਿਰ ਆ ਜੀ ਸਾਡੇ ਕੋਲ। ਤੇ ਮੁੰਡਾ ਇਹ ਵੀ ਕਿਰਾਏ ਤੇ ਰਹਿਣ ਲੱਗ ਪਿਆ ਇੱਥੇ ਜੀ। ਇਹਦੇ ਸੱਸ ਸਹੁਰੇ ਇੱਥੇ ਕਿਰਾਏ ਤੇ ਰਹਿੰਦੇ ਜੀ, ਤਲਵਾੜੇ ਬਣੀ ਲਾਗੇ ਛਾਗੇ ਕਿਤੇ ਜੀ।
ਕਿੱਥੇ ਕਿੱਥੇ ਰਹਿੰਦੇ ਸੀ ਜੀ?
ਇਹ ਤਲਵਾੜੇ ਤਤਾਰਪੁਰ ਕਿਤੇ ਹੋਏ ਜੀ, ਇੱਥੇ ਲਾਗੇ।
ਤਤਾਰਪੁਰ ਦੇ ਨਾਲ ਹੀ ਰਹਿੰਦੇ, ਕੋਲ ਹੀ ਆ।
ਹਾਂ, ਉੱਥੇ ਲਾਗੇ ਰਹਿੰਦੇ ਜੀ। ਤੇ ਸਰ, ਮੈਂ ਅੱਜ ਮੈਨੂੰ ਮੈਕਸਿਮਮ ਹੋ ਗਿਆ ਕੋਈ ਪੰਜ ਮਤਲਬ 3-4 ਸਾਲ ਹੋ ਗਏ ਸਾਡੇ ਕੋਲ ਮਤਲਬ ਆਇਆ ਜਾਂਦਾ ਸੀ ਵਿੱਚ। ਹੁਣ ਇੱਥੇ ਆਪਣੇ ਸਹੁਰੇ ਦੇ ਇੱਥੇ ਰਹਿਣ ਲੱਗ ਪਿਆ ਜੀ।
ਸਾਡੇ ਕੋਲ ਨਹੀਂ ਆਇਆ।
ਤੇ ਹੁਣ ਮੈਨੂੰ ਕਾਫੀ ਟਾਈਮ ਹੋ ਗਿਆ ਸਾਡੇ ਕੋਲ ਨਹੀਂ ਆਇਆ ਜੀ ਇਹ, ਨਾ ਸਾਨੂੰ ਫੋਨ ਆਈ ਦਾ ਜ਼ਿਆਦਾ, ਨਾ ਮੇਰੀ ਬਹੂ ਦਾ ਫੋਨ ਆਇਆ ਜੀ। ਤੇ ਸਰ, ਹੁਣ ਮੈਂ ਅਸੀਂ ਆਪਣੇ ਘਰ ਮਤਲਬ ਕੋਈ 7:30 ਵਜੇ ਮੈਨੂੰ ਕਿਸੇ ਰਿਸ਼ਤੇਦਾਰ ਦੇ, ਸਾਡੇ ਮੇਰੇ ਪਿੰਡ ਦੇ, ਮੈਨੂੰ ਕਿਸੇ ਪਿੰਡ ਦੇ ਬੰਦੇ ਨੇ ਮੈਨੂੰ ਦੱਸਿਆ, ਕਹਿੰਦੇ ਭਾਜੀ ਇੱਦਾਂ ਦੀ ਗੱਲ ਹੈ। ਮੈਂ ਕੀ ਗੱਲ ਹੋਈ ਆ? ਕਹਿੰਦੇ ਤੁਹਾਡੇ ਭਰਾ ਛੋਟੇ ਦਾ, ਕਹਿੰਦੇ ਉਹਨੂੰ ਫਾਂਸੀ ਲੈ ਲਈ ਹੈ ਜੀ। ਸਾਨੂੰ ਇਹੀ ਪਤਾ ਲੱਗਾ ਜੀ ਤੇ ਅਸੀਂ ਥੋੜਾ ਕਨਫਰਮ, ਸਾਨੂੰ ਫਿਰ ਰਿਸ਼ਤੇਦਾਰ ਦੇ ਫੋਨ ਆਉਣ ਲੱਗ ਪਏ ਜੀ। ਅੱਛਾ, ਮੈਂ ਸੋਚਿਆ ਜੀ ਚਲੋ ਅਸੀਂ ਆਪਣੇ ਇਹਦੇ ਫੋਨ ਕਰਦੇ ਸੱਸ ਸਹੁਰਿਆਂ ਨੂੰ ਜੀ, ਤੇ ਉਹਨਾਂ ਦਾ ਨੰਬਰ ਸਾਡੇ ਕੋਲ ਥਾ ਨਹੀਂ। ਮੈਂ ਛੋਟੇ ਬ੍ਰਦਰ ਨੂੰ, ਉਹਨੂੰ ਜਿਹਦੇ ਡੈੱਡ ਬੋਡੀ ਹੋ ਗਈ ਹੈ, ਮੈਂ ਹੁਣ ਦੇਖ ਕੇ ਆਇਆ ਅੰਦਰ ਜੀ, ਤੇ ਉਹਨੂੰ ਮੈਂ ਜਾ ਕੇ ਹੁਣ ਦੇਖਿਆ, ਉਹਨੂੰ ਫੋਨ ਕਰਦਾ, ਉਹ ਸੁੱਚ ਆਫ ਕੀਤਾ ਬਾਈ। ਬਹੂ ਦਾ ਹੱਕ ਸੀ ਜਾਂ ਰਿਸ਼ਤੇਦਾਰ ਦਾ ਫੋਨ, ਉਹਨਾਂ ਦਾ ਹੱਕ ਸੀ ਕਿ ਸਾਨੂੰ ਕਨਫਰਮ ਕਰਨਾ ਜੀ ਜਾਂ ਕਿਸੇ ਦਾ ਵੀ ਨਹੀਂ।
ਜਾਂ ਪੁਲਿਸ ਦਾ ਵੀ ਹੱਕ
ਸਰ, ਅਸੀਂ ਆ ਕੇ ਇੱਥੇ ਮੈਂ ਕੀ ਦੇਖਿਆ, ਹਸਪੀਟਲ ਸਰਕਾਰੀ ਮੈਂ ਇੱਥੇ ਪਹੁੰਚਿਆ, ਆ ਕੇ ਮੈਂ ਇਹੀ ਦੇਖਿਆ ਕਿ ਇੱਥੇ ਕੋਈ ਕੁਝ ਨਹੀਂ ਹੈ।
ਸਾਰੇ ਨੱਠ ਗਏ ਜੀ।
ਇੱਥੇ ਕੋਈ ਰਿਸ਼ਤੇਦਾਰ ਵੀ ਨਹੀਂ ਹੈ, ਨਾ ਸਾਡੀ ਬਹੂ ਹੈ ਤੇ ਮੇਰੇ ਛੋਟੇ ਭਰਾ ਦੀ ਮਿੱਸੀ ਜਿਹੜੀ ਉਹ ਵੀ ਨਹੀਂ ਹੈ ਇੱਥੇ, ਜਿਹਦਾ ਘਰ ਵਾਲਾ ਹੈਗਾ, ਇੱਥੇ ਕੋਈ ਨਹੀਂ ਹੈਗਾ ਸਰ ਜੀ। ਤੇ ਇੱਥੇ ਆ ਕੇ ਮੈਂ ਦੇਖਿਆ ਕਿ ਮੈਂ ਆਪਣੇ ਭਰਾ ਦੇ ਇੱਥੇ ਸਰ ਇੱਥੇ ਬੰਦੇ ਤੇ ਮੈਂ ਦੱਸਿਆ, ਮੈਂ ਕਿਹਾ ਸਰ ਜੀ ਇਦਾਂ ਦਾ ਕੋਈ ਪੇਸ਼ੈਂਟ ਹੈਗਾ? ਕਹਿੰਦੇ ਹਾਂਜੀ। ਮੈਂ ਸਰ ਅੰਦਰ ਜਾ ਕੇ ਵੇਖਿਆ ਤਾਂ ਮੇਰਾ ਭਰਾ ਇਕੱਲਾ ਹੀ ਸੁੱਤਾ ਪਿਆ ਜੀ ਅੰਦਰ, ਮਾਰਿਆ ਵਾ। ਇਹ ਨਹੀਂ ਮੈਨੂੰ ਪਤਾ ਜੀ ਇਹਨਾਂ ਨੇ ਫਾਂਸੀ ਕੀਤੀ ਹੈ ਜਾਂ ਕਤਲ ਕੀਤਾ, ਕਿੱਥੋਂ ਡੈੱਡ ਬੋਡੀ ਆਈ ਹੈ ਜੀ, ਮੈਨੂੰ ਕੋਈ ਕਨਫਰਮ ਨਹੀਂ ਹੈ। ਇਹ ਮੇਰੇ ਪਿਤਾ ਸਾਹਿਬ ਜੀ, ਇਹ ਮੇਰੇ ਮਦਰ ਜੀ ਹੈ ਜੀ। ਇਹਨਾਂ ਸਾਨੂੰ ਕਿਸੇ ਨੂੰ ਨਹੀਂ ਦੱਸਿਆ ਜੀ।
ਨਾ ਪੁਲਿਸ ਵਾਲਿਆਂ ਨੇ ਫੋਨ
ਨਾ ਕਿਸੇ ਨੂੰ ਸਾਨੂੰ ਨਹੀਂ ਪਤਾ। ਸਾਨੂੰ ਇਹੀ ਪਤਾ ਲੱਗਾ ਜੀ ਕਿ ਡੈੱਡ ਬੋਡੀ ਡੈੱਡ ਬੋਡੀ ਸਰ ਅੰਦਰ ਪਈ ਹੈ, ਸਾਨੂੰ ਇਹੀ ਪਤਾ ਲੱਗਾ ਜੀ, ਹੁਣ ਇਹੀ ਮੈਨੂੰ ਪਤਾ ਜੀ ਬਸ।
ਇੱਕ ਮਿੰਟ, ਦੱਸਿਆ ਜਾਵੇ ਕਿ ਜਿੱਦਾਂ ਵੀ ਡੈੱਡ ਬੋਡੀ ਤੁਹਾਡੀ ਪਹਿਲੇ ਹਾਜੀਪੁਰ ਗਈ, ਹਾਜੀਪੁਰ ਤੋਂ ਫਿਰ ਤਲਵਾੜੇ ਕਿੱਦਾਂ ਟ੍ਰਾਂਸਫਰ ਹੋਈ?
ਸਾਨੂੰ ਕੋਈ ਪਤਾ ਨਹੀਂ ਸਰ ਜੀ।
ਸਾਨੂੰ ਤਾਂ ਇਹੀ ਪਤਾ, ਡੈਡ ਬੋਡੀ
ਡੈੱਡ ਬੋਡੀ ਤਲਵਾੜੇ ਆ ਕੇ ਆਹ ਦੇਖੀ ਹੁਣ ਜੀ।
ਪਿਛਲੀ ਕਾਰਵਾਈ ਦਾ ਸਾਨੂੰ ਕੋਈ ਪਤਾ ਨਹੀਂ ਹੈ ਸਰ।
ਇਹ ਵੀ ਹੋਰ ਕਿਸੇ ਦਾ
ਕਿਆ ਹੁਆ ਕਿਆ।
ਹਾਂਜੀ।
ਸਾਨੂੰ ਕੋਈ ਪਤਾ ਨਹੀਂ ਭਾਈ।
ਇੱਥੇ ਡੈੱਡ ਬੋਡੀ ਸਰ ਅਗਰ ਮੈਂ ਮੇਨ ਦੇਖਿਆ ਜਾ ਤਾਂ ਮੈਨੂੰ ਸਾਨੂੰ ਇੱਥੇ ਦਾ ਹੀ ਪਤਾ ਜੀ।
ਸਾਨੂੰ ਪਤਾ ਨਹੀਂ ਯਾਰ, ਐਂਬੂਲੈਂਸ ਵਾਲੇ
ਇੱਥੇ ਕਹਿੰਦੇ ਐਂਬੂਲੈਂਸ ਵਾਲੇ ਪਤਾ ਨਹੀਂ ਕਿੱਥੋਂ ਲੈ ਕੇ ਆਏ ਜੀ, ਸਾਨੂੰ ਕੋਈ ਪਤਾ ਨਹੀਂ।
ਇੱਕਦਮ ਬੋਲਦੀ ਹੈ ਕਿ ਹਾਜੀਪੁਰ ਚਾਹੀਏ।
ਸਰ, ਜਦੋਂ ਮੈਂ ਇੱਥੇ ਪਹੁੰਚ ਪਹੁੰਚ ਕੇ ਫਿਰ ਮੈਨੂੰ ਇਹੀ ਪਤਾ ਲੱਗਾ, ਕਹਿੰਦੇ ਇੱਥੇ ਐਂਬੂਲੈਂਸ ਦੇ ਵਿੱਚ ਆਪਣੇ ਹਾਜੀਪੁਰ ਤੋਂ ਲੈ ਕੇ ਇੱਥੇ ਟਰਾਂਸਫਰ ਕਰਕੇ ਲੈ ਕੇ ਆਏ ਜੀ। ਇਹ ਉੱਥੋਂ ਤੋਂ ਇੱਥੇ ਕਹਿੰਦੇ ਜੀ। ਅੱਛਾ, ਫਿਰ ਥਾਣਾ ਜਿਹੜਾ ਥਾਣਾ ਕਹਿੰਦੇ ਪਾਣੀ ਇੱਥੇ ਤਲਵਾੜੇ ਦੇ ਲਾਗੇ ਛਾਗੇ ਜੀ, ਤਾਂ ਸਾਨੂੰ ਨਹੀਂ ਪਤਾ ਵੀ ਹਾਜੀਪੁਰ ਥਾਣਾ ਪੈਂਦਾ ਕਿ ਤਲਵਾੜੇ ਪੈਂਦਾ ਜੀ। ਹੁਣ ਉੱਥੇ ਦਾ ਸਾਨੂੰ ਪਤਾ, ਇੱਥੇ ਮਤਲਬ ਇੱਥੇ ਲੋਕਾਂ ਤੇ ਪਤਾ ਲੱਗਾ, ਕਹਿੰਦੇ ਉਹ ਚੱਕ ਕੇ ਹਾਜੀਪੁਰ ਤੋਂ ਇੱਥੇ ਲੈ ਕੇ ਸਰਕਾਰੀ ਹਸਪਤਾਲ ਜੀ। ਹਾਂਜੀ, ਹੁਣ ਇੱਥੇ ਦੇਖਿਆ, ਇੱਥੇ ਕੋਈ ਨਹੀਂ ਹੈ ਜੀ, ਮਤਲਬ ਮੇਰਾ ਭਰਾ ਇਕੱਲਾ ਸੁੱਤਾ ਪਿਆ ਅੰਦਰ ਜੀ। ਹਾਂਜੀ ਹਾਂਜੀ।
ਤੇ ਇਹਨਾਂ ਨੇ ਬੀਬੀਐਮ ਬੈਂਕ ਨੇ ਜਿਹੜਾ ਹਸਪੀਟਲ ਹੈਗਾ, ਉਹਨਾਂ ਨੇ ਬੋਡੀ ਆਪਣੇ ਅੰਡਰ ਕਰ ਲਈ ਹੈ ਨਾ?
ਹਾਂਜੀ, ਇਹ ਸਰਕਾਰੀ ਹਸਪਤਾਲ ਦੇ ਆਪਣੀ ਸਰਕਾਰੀ ਹਸਪਤਾਲ ਕਿਹੜਾ ਜੀ ਇਹ? ਇਹ ਸਰਕਾਰੀ ਹੈ ਜੀ, ਇਹ ਸਰਕਾਰੀ ਹਸਪਤਾਲ ਦੇ ਅੰਦਰ ਹੈ ਜੀ। ਇਸ ਟਾਈਮ ਕੋਲ ਮੈਂ ਡੈੱਡ ਬੋਡੀ ਖੁਦ ਆਪ ਦੇਖ ਕੇ ਆਇਆ ਜੀ, ਅੰਦਰ ਪਿਆ ਮੇਰਾ ਭਰਾ ਇਕੱਲਾ ਹੀ ਹੈ ਜੀ, ਕਿਹਦੇ ਨਾਲ ਕੋਈ ਇੱਥੇ ਕੋਈ ਰਿਸ਼ਤੇਦਾਰ ਨਹੀਂ, ਕੋਈ ਕੁਝ ਨਹੀਂ ਹੈ ਜੀ।
ਅੱਛਾ, ਇੱਕ ਦੱਸੋ ਕਿ ਜਿਹੜਾ ਮੁੰਡਾ ਸੀਗਾ, ਇਹ ਬੇਸਿਕਲੀ ਪਿੱਛੋਂ ਕਿੱਥੋਂ ਸੀਗਾ ਤੇ ਇੱਥੇ ਕਿੱਥੇ ਸੀਗਾ?
ਅਸੀਂ ਹੁਣ ਹੀ ਆਏ ਜੀ। ਹਾਂਜੀ ਹਾਂਜੀ, ਇੱਥੇ ਜੀ ਇਹ ਮੇਰਾ ਛੋਟਾ ਭਰਾ ਜੀ, ਇਹ ਮੇਰਾ ਰੀਅਲ ਬ੍ਰਦਰ ਹੈ, ਮੇਰਾ ਰੀਅਲ ਬ੍ਰਦਰ ਹੈ ਸਰ। ਇਹ ਫਾਦਰ ਹੈ, ਇਹ ਮੈਂ ਉਹਦਾ ਵੱਡਾ ਭਰਾ ਹੈ, ਇਹ ਮੇਰੀ ਮਦਰ ਹੈ ਸਰ ਜੀ। ਹਾਂਜੀ ਹਾਂਜੀ। ਤੇ ਇਹ ਮਤਲਬ ਡਿਸਟ੍ਰਿਕਟ ਆਪਣੇ ਹਿਮਾਚਲ ਊਨਾ ਦੇ ਲਾਗੇ ਮਤਲਬ ਪੋਲੀਆਂ ਪਿੰਡ ਪੈਂਦਾ ਜੀ। ਪੋਲੀਆਂ ਤੋਂ ਤਹਿਸੀਲ ਹਰੋਲੀ ਤੇ ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼।
ਤੇ ਇਹ ਫਿਰ ਮੁੰਡਾ ਇੱਥੇ ਸਹੁਰੇ ਘਰੇ ਰਹਿੰਦਾ ਸੀਗਾ?
ਇਹ ਸਹੁਰੇ ਇੱਥੇ ਰਹਿੰਦਾ ਜੀ।
ਮਾਰ ਕੇ ਸੌ
ਜ਼ਬਰਦਸਤੀ ਸਹੁਰਿਆਂ
ਇਹ ਜ਼ਬਰਦਸਤੀ ਤੌਰ ਤੇ ਸਰ 7 ਸਾਲ ਕੱਟ ਕੇ ਆਇਆ ਬੰਦਾ ਮੁੰਡਾ ਬਾਹਰ, ਸਾਨੂੰ ਕੋਈ ਪਤਾ ਨਹੀਂ ਇਹਦੀ ਕਮਾਈ ਕਿੱਥੇ ਗਈ ਕਿੱਥੇ ਨਹੀਂ। ਔਰ ਵਿਆਹ ਵੀ ਇਹਨਾਂ ਨੇ ਮਤਲਬ ਇਹ ਤਾਂ ਮਤਲਬ ਹੁਣ ਕੀ ਦੱਸੀਏ ਤੁਹਾਨੂੰ, ਮਤਲਬ ਜ਼ਬਰਦਸਤੀ ਹੋਇਆ ਜੀ ਜਿਹੜਾ ਕੁਝ ਹੋਇਆ। ਸਾਨੂੰ ਵਿਆਹ ਤੇ ਇੱਕ ਪੰਜੀ ਤੱਕ ਨਹੀਂ ਹੈ ਜੀ, ਜੋ ਕੁਛ ਹੈ ਸਾਡੇ ਮੁੰਡੇ ਦੀ ਇਹਨਾਂ ਸੱਸ ਸਹੁਰੇ ਨੇ ਜੋ ਕੁਛ ਕੀਤਾ ਜੀ ਇਹ। ਔਰ ਇਹ ਮੈਨੂੰ ਅਹਿਸਾਸ ਹੁੰਦਾ ਕਿ ਸਾਡੇ ਭਰਾ ਦਾ ਮੇਰਾ ਕਤਲ ਵੀ ਸ਼ਾਇਦ ਇਹਨਾਂ ਨੇ ਹੀ ਕੀਤਾ ਜੀ ਇਹ।
ਗੁੱਡੂ ਜੀ ਨੇ ਕੀਤਾ ਜੀ ਕਤਲ ਭੰਗਣਾ।
ਇਹ ਹਕੀਕਤ ਗੱਲ ਹੈ ਜੀ, ਸਾਨੂੰ ਕਿਸੇ ਹੋਰ ਰਿਸ਼ਤੇਦਾਰ ਤੇ ਕੋਈ ਸ਼ੱਕ ਨਹੀਂ ਹੈਗਾ। ਰਿਸ਼ਤੇਦਾਰ ਤੇ ਬਹੂ ਦਾ ਵੀ ਮਤਲਬ ਸਾਨੂੰ ਫੋਨ ਤਾਂ ਕਰਦਾ। ਇਹ ਹੁਣ ਤਾਂ ਛੁਡਾ ਕੇ ਚਲੇ ਗਏ, ਕੀ ਪਤਾ ਇਹਨੂੰ ਜ਼ਹਿਰ ਦਿੱਤਾ ਵਾ, ਕੀ ਪਤਾ ਇਹਨੂੰ ਖੁਦ ਮਾਰਿਆ ਵਾ ਜੀ ਇਹਨਾਂ ਨੂੰ। ਸਾਨੂੰ ਸਰ ਇਨਸਾਫ ਚਾਹੀਦਾ। ਮੈਂ ਤੁਹਾਡੇ ਕੋਲ ਰਿਕੁਐਸਟ ਕਰਦਾ ਸਰ ਜੀ ਕਿ ਜਿੰਨੀ ਸਾਡੀ ਮਦਦ ਹੋ ਜਾ ਕਰ ਸਕਦੇ। ਇੱਥੇ ਪੁਲਿਸ ਵਾਲੇ ਦੀ ਵੀ ਸਾਨੂੰ ਫੋਨ ਨਹੀਂ ਆਈ ਜੀ। ਜੇ ਪੁਲਿਸ ਵਾਲਾ ਇੱਥੇ ਕੋਈ ਹੁੰਦਾ ਤਾਂ ਵੀ ਗੱਲ ਮੰਨਦੀ। ਸਾਨੂੰ ਕਿਸੇ ਰਿਸ਼ਤੇਦਾਰ ਤੋਂ ਫੋਨ ਲੈ ਕੇ ਪੁਲਿਸ ਫੋਨ ਕਰ ਸਕਦੀ ਹੈ ਜੀ ਵੀ ਤੁਹਾਡਾ ਮੁੰਡਾ ਮਾਰਤਾ ਜੀ ਜਾਂ ਤੁਹਾਡੇ ਮੁੰਡੇ ਨੂੰ ਇਦਾਂ ਦੀ ਕੋਈ ਗੱਲ ਹੋ ਗਈ ਹੈ ਜੀ। ਕੋਈ ਵੀ ਗੱਲ ਹੁੰਦੀ ਹੈ ਜੀ, ਘਟਨਾ ਘਟ ਜਾਂਦੀ ਹੈ ਤੇ ਥਾਣੇ ਦੇ ਵਿੱਚ ਜਾਂਦੀ ਹੈ ਜੀ। ਇੱਥੇ ਹੁਣ ਡੈੱਡ ਬੋਡੀ ਪੈ ਗਈ ਤਾਂ ਸਾਨੂੰ ਅਸੀਂ ਇਹ ਦੇਖਿਆ ਜੀ ਤੇ ਥਾਣੇਦਾਰ ਦੇ ਸਾਨੂੰ ਕਿਸੇ ਦਾ ਸਾਨੂੰ ਹੈਲਪ ਨਹੀਂ ਹੈ ਜੀ।
ਇਹ ਤਾਂ ਮਤਲਬ ਸ਼ਰਮ, ਇਹ ਤੋਂ ਸੋਚੋ ਸਾਡਾ ਭਰਾ ਮਾਰਤਾ, ਹੋਰ ਕਿਸੇ ਦਾ ਭਰਾ ਮਾਰ ਦੂਗਾ ਜੀ ਇਹ ਤਾਂ।
ਹਾਂਜੀ।
ਇਹ ਤਾਂ ਫਿਰ ਪੁਲਿਸ ਥਾਣਾ ਸੁੱਤਾ ਪਿਆ ਰਹਿ ਗਿਆ ਜੀ।
ਡੈੱਡ ਬੋਡੀ ਚੁੱਕ ਕੇ ਇਹਨਾਂ ਨੇ ਕੱਲ ਨੂੰ ਫੂਕ ਵੀ ਦੇਣੀ ਹੈ।
ਕੱਲ ਨੂੰ ਕਿੱਦਾਂ ਕੁਝ ਵੀ ਹੋ ਸਕਦਾ, ਇਹ ਤਾਂ ਸ਼ੁਕਰ ਹੋ ਸਕਦਾ ਅਸੀਂ ਆ ਕੇ ਦੇਖ ਲਈ, ਮਨ ਸਾਡੇ ਰਿਸ਼ਤੇਦਾਰ ਨੇ ਸਾਨੂੰ ਦੱਸਿਆ ਜੀ, ਅਸੀਂ ਆ ਕੇ ਦੇਖ ਲਿਆ ਜੀ। ਕੀ ਪਤਾ ਸਾਡੇ ਮੇਰੇ ਭਰਾ ਦੀ ਡੈੱਡ ਬੋਡੀ ਜਾ ਕੇ ਫੂਕ ਦੇਣ ਜਾਂ ਕਿਤੇ ਨਹਿਰ ਦੇ ਵਿੱਚ ਸੁੱਟ ਦੇਣ ਜੀ, ਅਸੀਂ ਕੀ ਲੱਭਣਾ ਥਾ ਜੀ?
ਅੱਛਾ, ਇੱਕ ਮਿੰਟ ਦੱਸੋ।
ਮੈਂ ਸਰ, ਮੈਂ ਤੁਹਾਡੇ ਕੋਲੋਂ, ਮੈਂ ਮੀਡੀਆ ਵਾਲੋਂ ਤੁਹਾਡੇ ਕੋਲ ਇਹੀ ਹੈਲਪ ਚਾਹੁੰਦਾ ਸਰ ਜੀ ਕਿ ਜਿੰਨੀ ਮਦਦ ਗਰੀਬ ਬੰਦੇ ਦੀ ਹੋ ਜਾਏ ਉਨੀ ਸਰ ਤੁਸੀਂ ਕਰੋ ਜੀ।
ਅੱਛਾ, ਮੈਨੂੰ ਇੱਕ ਮਿੰਟ ਦੱਸੋ।
ਜੀ ਜੀ।
ਜਿਹੜਾ ਮੁੰਡਾ ਸੀ, ਇਹਦਾ ਨਾਂ ਕੀ ਹੈ?
ਇਹਦਾ ਨਾਮ ਜੀਵਨ ਕੁਮਾਰ ਹੈ ਜੀ।
ਜੀਵਨ ਕੁਮਾਰ, ਇਹ ਕਿੱਥੋਂ ਦਾ ਰਹਿਣ ਵਾਲਾ?
20 ਪੋਲੀਆਂ ਜੀ।
ਇਹ
ਵੀਹ ਪੋਲੀਆਂ।
ਹਾਂਜੀ।
ਤਹਿਸੀਲ ਹਰੋਲੀ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼।
ਊਨਾ। ਤੇ ਰਹਿੰਦਾ ਇੱਥੇ ਸਹੁਰਿਆਂ ਦੇ ਘਰ ਸੀ?
ਇਹ ਸਹੁਰੇ
ਸਹੁਰਿਆਂ ਦੇ। ਜਦ ਤੱਕ ਵਿਆਹ ਕੀਤਾ ਵਾ, ਸੱਸ ਲੈ ਕੇ ਆਈ ਵੀ ਜ਼ਬਰਦਸਤੀ।
ਸੱਸ ਲੈ ਕੇ ਆਏ ਸਾਡੇ।
ਮੇਰੇ ਘਰ ਤੇ ਇਹਦੀ ਸੱਸ ਲੈ ਕੇ ਆਈ ਵੀ ਮੁੰਡੇ ਦੀ।
ਅੱਛਾ, ਉਸ ਤੋਂ ਬਾਅਦ ਦੱਸੋ ਕਿ ਜਿਹੜਾ ਮੁੰਡਾ ਤੁਹਾਡੇ ਕੋਲ ਸੀਗਾ, ਇਹਨਾਂ ਕੋਲ ਰਹਿੰਦਾ ਸੀਗਾ, ਇਹ ਪਹਿਲਾਂ ਕਿਹੜੀ ਕੰਟਰੀ ਸੀਗਾ?
ਜੀ ਜੀ। ਇਹ ਵਿਦੇਸ਼ ਸਾਊਦੀ ਅਰਬ ਜੀ।
ਸਾਊਦੀ ਅਰਬ।
ਹਾਂਜੀ, 3 ਸਾਲ ਇੱਕ ਵਾਰ ਲਾ ਕੇ ਆਇਆ ਸਰ ਜੀ, ਇਹ 4 ਸਾਲ ਇੱਕ ਵਾਰ ਲਾ ਕੇ ਆਇਆ ਜੀ।
ਨਹੀਂ ਖਾਧੀ। ਸਾਰੀ ਕਮਾਈ।
ਮੈਂ ਤੁਹਾਨੂੰ ਹਕੀਕਤ ਕਹਿ ਰਿਹਾ ਸਰ ਜੀ, ਸਾਡੇ ਪਿੰਡ ਦੇ ਕਿਸੇ ਬੰਦੇ ਨੂੰ, ਮੈਂਬਰ ਨੂੰ ਪੁੱਛਿਆ ਜਾਏ ਕਿ ਵਿਆਹ ਕਰਨ ਤੋਂ ਬਾਅਦ ਥੋੜੇ ਟਾਈਮ ਤੱਕ, ਉਸ ਤੋਂ ਬਾਅਦ ਇਹਨੇ ਸੱਸ ਸਹੁਰੇ ਇਦਾਂ ਦੇ ਕੋਈ ਮਤਲਬ ਚੱਕਰ 'ਚ ਪਾਇਆ ਜੀ, ਸਾਡਾ ਭਰਾ ਮੇਰੇ ਤੋਂ ਖੋਹ ਲਿਆ ਇਹਨਾਂ ਨੇ ਕਿਸਮ ਦਾ ਜੀ। ਅਸੀਂ ਸੋਚਿਆ ਚੱਲ ਕੋਈ ਗੱਲ ਨਹੀਂ, ਚਲੋ ਠੀਕ ਹੋ ਜਾਊਗਾ।
ਵਿਆਹ ਵੀ ਜ਼ਬਰਦਸਤੀ ਕਰਾਇਆ।
ਔਰ ਇਹ ਹਕੀਕਤ ਮਤਲਬ ਉਦਾਂ ਮਤਲਬ ਘੋਲ ਮਥੋਲ ਹੋਇਆ ਵਾ ਜੀ। ਸਾਨੂੰ ਕੋਈ ਪੈਸੇ, ਅਸੀਂ ਫਿਰ ਵੀ ਕੋਈ ਗੱਲ ਨਹੀਂ ਭਰਾ, ਪੈਸੇ ਕੋਈ ਗੱਲ ਨਹੀਂ। ਇਹ ਸਾਡਾ ਉਹ ਤੇ ਚੱਕਰ ਦੇ ਵਿੱਚ ਪਿਆ, ਇਹਨਾਂ ਨੇ ਸਭ ਕੁਝ ਪੇਮੈਂਟ ਸਭ ਕੁਝ ਜੋ ਕੁਝ ਇਹਨਾਂ ਕੋਲ ਹੀ ਹੈ ਜੀ।
ਅੱਛਾ ਜੀ ਸਰ, ਜੇ ਦੇਖਿਆ ਜਾਵੇ ਕਿ ਜਿਹੜੀ ਮੈਰਿਜ ਹੋਈ ਹੈ ਇਹਨਾਂ ਦੀ, ਇਹ ਲਵ ਮੈਰਿਜ ਸੀ ਕਿ ਅਰੇਂਜ ਮੈਰਿਜ ਸੀ?
ਇਹ ਸਰ ਜੀ ਇਨਕੋ ਨਾਲ ਮਤਲਬ ਲਵ ਮੈਰਿਜ ਰੱਖ ਲਓ ਜੀ। ਔਰ ਅਸੀਂ ਮੈਂ ਰਿਸ਼ਤੇ ਜਿਹੜਾ ਕਰ ਦੇਖਿਆ ਜੀ, ਮਤਲਬ ਵਿਆਹ ਇੱਦਾਂ ਬਰਾਤ ਲੈ ਕੇ ਆਪਾਂ ਜੀ
ਨਹੀਂ, ਵਿਆਹ
ਹੂੰ ਹੂੰ
ਵਿਆਹ ਲੈ ਕੇ ਕਰਕੇ ਆਏ ਜੀ। ਤੇ ਮੇਰੇ ਬਾਹਰੋਂ ਆਏ ਜੀ, ਸੋਨੇ ਦੀ ਅੰਗੂਠੀਆਂ ਠੀਕ ਠਾਕ ਸੀਗੀਆਂ ਜੀ, ਗੱਡੀਆਂ ਸੀਗੀਆਂ ਜੀ, ਲੈਪਟਾਪ ਬਾਹਰ ਤੋਂ ਲੈ ਕੇ ਆਏ ਜੀ, ਬਹੁਤ ਕੁਝ ਦੇ ਵਿਦੇਸ਼ ਦੇ ਮਤਲਬ ਸਾਡੇ ਕੋਲ ਉਹਨ ਬਹੁਤ ਚੀਜ਼ਾਂ ਲੈ ਕੇ ਆਏ। ਇੱਕ ਵੀ ਚਵਾਨੀ ਉਸ ਬੰਦੇ ਨੇ ਨਹੀਂ ਛੱਡੀ, ਸਭ ਹੌਲੀ ਹੌਲੀ ਇੱਧਰ ਆਇਆ ਜੀ। ਤੇ ਘਰ ਦੇ ਵਿੱਚ ਉਹਦਾ ਇੱਕ ਵੀ ਨਹੀਂ ਹੈ ਉਹਦਾ ਕੁਝ ਵੀ ਜੀ। ਬਹੂ ਨੇ ਕਹਿੰਦੇ ਨੇ ਜੀ ਅਸੀਂ ਇੱਥੇ ਨਹੀਂ ਰਹਿਣਾ ਜੀ, ਅਸੀਂ ਤਾਂ ਉੱਧਰ ਹੀ ਰਹਾਂਗਾ ਜੀ। ਕਿੱਦਾਂ ਗੱਡੀਆਂ ਵੀ ਵਿਕ ਗਈਆਂ, ਸਭ ਕੁਝ ਵਿਕ ਗਿਆ ਸਰ ਜੀ, ਕੁਝ ਨਹੀਂ ਸਾਨੂੰ ਬਾਅਦ 'ਚ। ਹੁਣ ਤਾਂ ਇਹੀ ਮੈਨੂੰ ਸਾਨੂੰ ਇਹ ਲੱਗਿਆ, ਆਹ ਦੇਖ ਲਓ ਡੈੱਡ ਬੋਡੀ ਪਈ ਹੈ।
ਸਾਨੂੰ ਗੱਡੀ ਦਾ ਵੀ ਪਤਾ ਨਹੀਂ ਕਦ ਵੇਚੀ।
ਕੀ ਨਾਂ ਤੁਹਾਡਾ ਜੀ?
ਹਾਂਜੀ।
ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਜੀ ਦੀਵਾਨ ਚੰਦ ਹੈ।
ਕਿੱਥੋਂ ਰਹਿਣਾ ਤੁਸੀਂ?
20 ਪੌੜੀਆਂ ਸਾਹਿਬ।
ਪੌਣੇ ਸੌ। ਤੇ ਜਿਹੜਾ ਇਹ ਵਾਕਿਆ ਹੋਇਆ, ਜਿਹੜੀ ਮੁੰਡੇ ਤੁਸੀਂ ਦੱਸਦੇ ਪਿਓ, ਇਹ ਕਿੱਦਾਂ ਹੋਇਆ ਐਕਸੀਡੈਂਟ?
ਹਾਂਜੀ।
ਐਕਸੀਡੈਂਟ ਹੀ ਹੋਇਆ।
ਮਤਲਬ ਕਿ ਇਹ ਭਾਣਾ ਜਿਹੜਾ ਵਰਤਿਆ ਵੀ ਕਿੱਦਾਂ ਵਰਤਿਆ ਇਹ?
ਇਹਦਾ ਮੈਨੂੰ ਕੋਈ ਪਤਾ ਨਹੀਂ ਸਰ।
ਹੂੰ ਹੂੰ
ਇਹ ਜਿਹੜਾ ਭਾਣਾ ਵਰਤ ਗਿਆ ਨਾ ਜੀ, ਇਹਦਾ ਮੈਨੂੰ ਕੋਈ ਪਤਾ ਨਹੀਂ। ਮੈਂ ਸਿਰਫ ਡੈੱਡ ਬੋਡੀ ਦੇਖਿਆ ਕਰਦਾ ਸਰਕਾਰੀ ਹਸਪਤਾਲ 'ਚ।
ਹਸਪਤਾਲ ਦੇਖ ਕੇ ਜੀ ਲਾਸ਼।
ਅੱਛਾ, ਇਹ
ਮਾਰ ਕੇ ਖਾਈ।
ਨਾ ਰਿਸ਼ਤੇਦਾਰਾਂ ਦਾ ਕੋਈ ਫੋਨ, ਨਾ ਥਾਣੇ ਦਾ ਫੋਨ, ਨਾ ਉਹਨਾਂ ਦਾ ਕੋਈ ਇੱਥੇ ਮੈਂਬਰ ਹੈ ਜੀ। ਕੱਲਾ ਮੁੰਡਾ ਮੇਰਾ ਅੰਦਰ ਸੁੱਤਾ ਪਿਆ ਜੀ ਸਰ।
ਅੱਛਾ, ਇਹ ਵਿਆਹ ਕਦੋਂ ਹੋਇਆ ਸਰ ਜੀ ਇਹਨਾਂ ਦਾ?
ਇਹ ਵਿਆਹ ਹੋਏ ਨੂੰ ਜੀ 4 ਸਾਲ ਤੇ ਉੱਪਰ ਟਾਈਮ ਹੋ ਗਿਆ ਸਰ।
2021 ਚ।
2021 ਦਾ। ਉਸ ਤੋਂ ਬਾਅਦ ਫਿਰ ਇਹਨਾਂ ਦਾ ਘਰ ਜਿਹੜਾ ਰਿਸ਼ਤਾ ਸੀਗਾ ਵੀ ਠੀਕ ਠਾਕ ਸੀ ਕਿ ਪਹਿਲੇ ਚੱਲ ਗਈ ਸੀ?
ਹਾਂਜੀ।
ਜਦੋਂ ਇਹਨਾਂ ਦਾ ਵਿਆਹ ਹੂੰ ਹੂੰ
ਇਹ ਜਿਹੜਾ ਮੇਰਾ ਮੁੰਡਾ ਥਾ ਨਾ ਜੀ, ਇਹਦੀ ਸੱਸ ਲੈ ਕੇ ਆਈ ਵੀ ਮੇਰੇ ਘਰੋਂ।
ਹੂੰ।
2-2.5 ਸਾਲ ਤੋਂ ਉੱਪਰ ਹੋ ਗਏ।
ਦੋ ਬੱਚਾ ਵੀ ਹੈ।
ਮੇਰੇ ਘਰ ਤੇ ਲੈ ਕੇ ਆਏ ਨੂੰ ਵੀ ਇਸ ਟਾਈਮ 3 ਸਾਲ ਤੇ ਉੱਪਰ ਟਾਈਮ ਹੋ ਗਿਆ ਸਰ।
ਤੇ ਇਹਨਾਂ ਦਾ ਕੋਈ ਬੱਚਾ ਵੀ ਹੈਗਾ?
ਹਾਂਜੀ, ਦੋ ਬੱਚੇ ਹੈ ਜੀ।
ਅੱਛਾ, ਉਹ ਕਿੱਥੇ ਰਹਿੰਦੇ ਆ?
ਉਹ ਵੀ ਇਹਨਾਂ ਦੇ ਕੋਲ ਹੀ ਹੈ ਜੀ।
ਅੱਛਾ।
ਇੱਕ ਮੁੰਡਾ ਜੀ, ਇੱਕ ਕੁੜੀ ਹੈ ਜੀ।
ਹੂੰ ਹੂੰ। ਤੇ ਹੁਣ ਤੁਸੀਂ ਕੀ ਰੁਆ ਲੈਂਦੇ ਸਰਕਾਰ ਕੋਲੋਂ?
ਹਾਂਜੀ।
ਤੁਸੀਂ ਹੁਣ ਇਨਸਾਫ ਕੀ ਮੰਗਦੇ ਹੋ?
ਸਾਨੂੰ ਇਨਸਾਫ਼ ਚਾਹੀਦਾ ਜੀ।
ਇਨਸਾਫ।
ਸਾਨੂੰ ਇਹ ਨਹੀਂ ਪਤਾ ਇਹ ਡੈੱਡ ਬੋਡੀ ਕਿੱਥੋਂ ਆਈ ਹੈ, ਪਿੱਛੇ ਕੀ
ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈ ਕਿੱਥੋਂ ਆਈ, ਕਿੱਥੋਂ ਨਹੀਂ ਆਈ।
ਓਏ। ਓਏ, ਸੱਸ ਨੇ, ਸਹੁਰੇ ਨੇ, ਘਰ ਵਾਲੀ ਨੇ ਮਾਰ ਕੇ ਸਵਾਦ। ਅੱਜ 2 ਸਾਲ ਹੋ ਗਏ ਮਾਰਾ ਦੇਖਿਆ ਨਹੀਂ ਬੜਾ ਪੁੱਤ। ਇਹ 2 ਸਾਲ ਹੋ ਗਏ ਮੇਰੇ ਜੀਵਨ ਨੂੰ ਦੇਖਣ ਨੂੰ ਲੱਗਾ। 2 ਸਾਲ ਹੋ ਗਏ ਮੇਰੇ ਜੀਵਨ ਨੂੰ ਦੇਖਣ ਨੂੰ ਮੈਨੂੰ। ਓਏ, ਉਹ ਸੱਸ ਨੇ ਮੇਰਾ ਮੁੰਡਾ ਖਤਮ ਕਰਕੇ ਸਵਾਤਾ ਹਸਪਤਾਲ ਜਾ ਕੇ ਲੋਕੋ। ਓ ਮੈਂ ਮਾਂ
ਓਏ ਨਹੀਂ, ਓਏ ਚੁੱਪ।
ਮਾਂ ਤੇਰੀ ਕਸਮ।
ਇਹ ਮੌਤ ਬਣ ਗਈ ਹੈ, ਮੌਤ।
ਓਏ ਮਾਂ ਨਹੀਂ।
ਅਸੀਂ ਨਹੀਂ ਜੀਣਾ ਹੁਣ, ਨਹੀਂ ਜੀਣਾ, ਅਸੀਂ ਨਹੀਂ ਜੀਣਾ।
ਸੱਸ ਸਹੁਰਾ ਨਹੀਂ ਮਿਲਾ, ਇਹ ਮੌਤ ਮਿਲੀ थी ਮੇਰੇ ਬੇਟੇ को।
ਓ ਭੰਗਣਾ ਮੇਰੇ ਪੁੱਤ ਨੂੰ ਮਾਰਤਾ ਭੰਗਣਾ ਤੇ।
ਓਏ ਨਹੀਂ ਮਾਂ, ਇਹ ਮਾਂ।
ਇਹਨਾਂ ਦੇ ਖਾਨਦਾਨ ਚ ਇਹਨਾਂ ਦੀ ਦਾਦੀ ਵੀ ਛੁਰੇ ਮਾਰ ਕੇ ਮਾਰੀ ਵੀ ਸਰ, घर के बीच में।
ਉਹ ਤੇਰੇ ਦਾਦੀ
दिन को शरेआम इन्होंने छुरे मारे हुए हैं।
ਉਹ ਮੇਰਾ ਪੁੱਤ ਮਾਰਤਾ ਓਏ।